ਅੱਜ ਮੇਰੇ ਰਿਸ਼ਤੇ ਦੇ ਲਈ ਕੁਝ ਲੋਕ ਆਏ ਸਨ, ਪਰ ਪਤਾ ਨਹੀਂ ਕਿਉਂ ਉਹ ਲੋਕ ਮੈਨੂੰ ਬਹੁਤ ਅਜੀਬ ਲੱਗ ਰਹੇ ਸਨ ਅਤੇ ਉਹਨਾਂ ਦੇ ਨਾਲ ਆਉਣ ਵਾਲੀ ਉਹਨਾਂ ਦੀ ਭਤੀਜੀ ਤਾਂ ਬਹੁਤ ਹੀ ਅਜੀਬ ਸੀ। ਮੈਂ ਆਪਣੀ ਮੰਮੀ ਦੇ ਸਾਹਮਣੇ ਬੈਠੀ ਲਗਾਤਾਰ ਇੱਕ ਹੀ ਗੱਲ ਕਹਿ ਰਹੀ ਸੀ ਕਿ ਮੰਮੀ, ਮੇਰਾ ਵਿਆਹ ਉੱਥੇ ਨਾ ਕਰਵਾਓ। ਜਦੋਂ ਕਿ ਮੇਰੀ ਮੰਮੀ ਬੋਲੀ ਕਿ ਤੁਸੀਂ ਪਾਗਲ ਤਾਂ ਨਹੀਂ ਹੋ ਗਏ ਹੋ? ਇੰਨਾ ਚੰਗਾ ਰਿਸ਼ਤਾ ਇੰਨੀ ਆਸਾਨੀ ਦੇ ਨਾਲ ਨਹੀਂ ਮਿਲਦਾ। ਦੇਖੋ ਬੇਟੀ, ਪਰਮਾਤਮਾ ਦੀ ਮਰਜ਼ੀ ਦੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਇਹ ਰਿਸ਼ਤਾ ਰੱਬ ਦੇ ਵੱਲੋਂ ਤੁਹਾਡੇ ਲਈ ਬਹੁਤ ਵੱਡਾ ਵਰਦਾਨ ਹੈ। ਦੇਖਿਓ, ਮੇਰਾ ਦਿਲ ਕਹਿੰਦਾ ਹੈ ਉਹ ਬਹੁਤ ਚੰਗੇ ਲੋਕ ਹਨ ਅਤੇ ਜੋ ਲੋਕ ਪਰਮਾਤਮਾ ਨੂੰ ਨਾਰਾਜ਼ ਕਰਦੇ ਹਨ, ਉਹਨਾਂ ਨੂੰ ਕੁਝ ਨਹੀਂ ਮਿਲਦਾ। ਮੇਰੀ ਮੰਮੀ ਕਿਸੇ ਵੀ ਹਾਲਤ ਦੇ ਵਿੱਚ ਮੇਰਾ ਵਿਆਹ ਉੱਥੇ ਕਰਵਾਉਣਾ ਚਾਹੁੰਦੀ ਸੀ ਅਤੇ ਮੈਨੂੰ ਉੱਥੇ ਵਿਆਹ ਕਰਨਾ ਸਹੀ ਨਹੀਂ ਲੱਗ ਰਿਹਾ ਸੀ। ਮੈਂ ਆਪਣੀ ਮਾਂ ਨੂੰ ਪਿਆਰ ਨਾਲ ਸਮਝਾਉਂਦੀ ਹੋਈ ਬੋਲੀ, ਮਾਂ, ਮੇਰੀ ਉਮਰ ਨਹੀਂ ਨਿਕਲੀ ਜਾ ਰਹੀ, ਤੁਸੀਂ ਕਿਉਂ ਇੰਨਾ ਜ਼ਿਆਦਾ ਸੋਚ ਰਹੇ ਹੋ? ਮੈਂ ਪਰਮਾਤਮਾ ਨੂੰ ਨਾਰਾਜ਼ ਨਹੀਂ ਕਰ ਰਹੀ ਹਾਂ, ਪਰ ਮੈਂ ਮਹਿਸੂਸ ਕੀਤਾ ਹੈ ਕਿ ਉਹਨਾਂ ਦਾ ਪਰਿਵਾਰ ਥੋੜ੍ਹਾ ਅਲੱਗ ਹੈ ਅਤੇ ਸਭ ਤੋਂ ਜ਼ਿਆਦਾ ਮੈਨੂੰ ਉਸ ਲੜਕੀ ਦੀ ਸਮਝ ਨਹੀਂ ਆਉਂਦੀ। ਉਹ ਮੇਰੇ ਹੋਣ ਵਾਲੇ ਪਤੀ ਦੀ ਭਤੀਜੀ ਹੈ, ਪਰ ਉਹ ਮੈਨੂੰ ਬਹੁਤ ਅਜੀਬ ਲੱਗਦੀ ਹੈ। ਮੰਮੀ, ਤੁਸੀਂ ਮਹਿਸੂਸ ਨਹੀਂ ਕੀਤਾ ਇਸ ਗੱਲ ਨੂੰ, ਪਰ ਮੈਂ ਬਹੁਤ ਮਹਿਸੂਸ ਕੀਤਾ ਹੈ। ਮੈਂ ਕਿਸੇ ਵੀ ਤਰ੍ਹਾਂ ਆਪਣੀ ਮਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਇਸ ਤਰ੍ਹਾਂ ਨਹੀਂ ਸੀ ਕਿ ਮੈਨੂੰ ਕੋਈ ਹੋਰ ਪਸੰਦ ਸੀ ਜਾਂ ਮੈਨੂੰ ਇਹ ਲੜਕਾ ਪਸੰਦ ਨਹੀਂ ਸੀ, ਪਰ ਮੈਂ ਬਹੁਤ ਜਲਦੀ ਲੋਕਾਂ ਨੂੰ ਪਹਿਚਾਣ ਲੈਂਦੀ ਸੀ। ਪਰ ਮੈਂ ਆਪਣੇ ਹੋਣ ਵਾਲੇ ਪਤੀ ਦੀ ਭਤੀਜੀ ਨੂੰ ਦੇਖ ਕੇ ਇੰਨਾ ਜਾਣ ਚੁੱਕੀ ਸੀ ਕਿ ਇਹ ਲੜਕੀ ਚੰਗੀ ਸੰਗਤ ਦੇ ਵਿੱਚ ਨਹੀਂ ਰਹਿੰਦੀ। ਜਦੋਂ ਕਿ ਮੇਰੀ ਮੰਮੀ ਸਿਰ ਤੇ ਹੱਥ ਰੱਖ ਕੇ ਬੈਠ ਗਈ ਸੀ। ਕੁਝ ਸਮੇਂ ਬਾਅਦ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ ਅਤੇ ਇੱਥੇ ਹੀ ਮੇਰੀ ਹੱਦ ਹੋ ਗਈ ਸੀ। ਮੈਂ ਉਹਨਾਂ ਦੇ ਕਦਮਾਂ ਤੇ ਬੈਠਦੀ ਹੋਈ ਨਰਮ ਲਹਿਜੇ ਦੇ ਵਿੱਚ ਬੋਲੀ, ਮਾਂ, ਮੇਰੇ ਕਹਿਣ ਦਾ ਮਤਲਬ ਉਹ ਨਹੀਂ ਹੈ। ਤੁਹਾਡੇ ਤੇ ਮੈਂ ਬਹੁਤ ਵਿਸ਼ਵਾਸ ਕਰਦੀ ਹਾਂ। ਤੁਸੀਂ ਜਿਸ ਦੇ ਨਾਲ ਕਹੋਗੇ ਮੈਂ ਵਿਆਹ ਕਰ ਲਵਾਂਗੀ। ਜਿਸ ਦੇ ਨਾਲ ਵੀ ਤੁਸੀਂ ਮੈਨੂੰ ਬੰਨ੍ਹਣਾ ਚਾਹੋਗੇ, ਉਸ ਦਾ ਸਾਥ ਮੈਨੂੰ ਉਮਰ ਭਰ ਦੇ ਲਈ ਮਨਜ਼ੂਰ ਹੈ, ਪਰ ਤੁਸੀਂ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਤਾਂ ਕਰੋ। ਤੁਸੀਂ ਕਿਉਂ ਮੈਨੂੰ ਕਿਸੇ ਖੂਹ ਦੇ ਵਿੱਚ ਧੱਕਾ ਦੇਣਾ ਚਾਹੁੰਦੇ ਹੋ ਜਿੱਥੇ ਬਿਨਾਂ ਅਪਮਾਨ ਤੋਂ ਕੁਝ ਨਹੀਂ ਹੈ? ਤੁਸੀਂ ਨਹੀਂ ਜਾਣਦੇ, ਮੈਂ ਉਸ ਲੜਕੀ ਨੂੰ ਦੇਖਿਆ ਹੈ, ਉਹ ਬਹੁਤ ਅਲੱਗ ਹੈ। ਉਸ ਦੀਆਂ ਹਰਕਤਾਂ ਇਹ ਦੱਸਣ ਦੇ ਲਈ ਕਾਫੀ ਹਨ ਕਿ ਉਹ ਚੰਗੀ ਲੜਕੀ ਨਹੀਂ ਹੈ ਅਤੇ ਜੇਕਰ ਉਹ ਲੜਕੀ ਚੰਗੀ ਨਹੀਂ ਹੈ ਤਾਂ ਇਸ ਦਾ ਮਤਲਬ ਉਸ ਦਾ ਪਰਿਵਾਰ ਵੀ ਚੰਗਾ ਨਹੀਂ ਹੈ। ਜਦੋਂ ਕਿ ਮੇਰੀ ਮਾਂ ਤੜਫ ਕੇ ਬੋਲੀ, ਤੂੰ ਪਾਗਲ ਹੋ ਚੁੱਕੀ ਹੈ, ਤੁਹਾਡਾ ਦਿਮਾਗ ਗਿੱਟਿਆਂ ਦੇ ਵਿੱਚ ਆ ਗਿਆ ਹੈ। ਤੁਹਾਡਾ ਵਿਆਹ ਉਸ ਲੜਕੀ ਦੇ ਨਾਲ ਨਹੀਂ ਹੋਵੇਗਾ, ਬਲਕਿ ਉਸਦੇ ਚਾਚਾ ਦੇ ਨਾਲ ਹੋਵੇਗਾ ਅਤੇ ਤੁਸੀਂ ਜ਼ਿਆਦਾ ਨਾ ਸੋਚੋ, ਤੁਹਾਨੂੰ ਕੁਝ ਨਹੀਂ ਪਤਾ ਤਾਂ ਚੁੱਪ ਰਹੋ। ਮੈਂ ਫੈਸਲਾ ਕਰ ਲਿਆ ਹੈ ਕਿ ਮੈਂ ਤੁਹਾਡਾ ਵਿਆਹ ਹਰ ਹਾਲਤ ਦੇ ਵਿੱਚ ਉੱਥੇ ਹੀ ਕਰਵਾਵਾਂਗੀ, ਚਾਹੇ ਕੁਝ ਵੀ ਹੋ ਜਾਵੇ। ਮੇਰੀ ਮੰਮੀ ਇਹ ਕਹਿ ਕੇ ਆਪਣੇ ਕਮਰੇ ਦੇ ਵਿੱਚ ਬੰਦ ਹੋ ਗਈ ਸੀ ਅਤੇ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ।
ਅੱਜ ਉਹ ਲੋਕ ਮੈਨੂੰ ਦੇਖਣ ਦੇ ਲਈ ਆਏ ਸਨ ਅਤੇ ਉਸ ਲੜਕੀ ਦਾ ਮੇਰੇ ਤੋਂ ਅਜੀਬ-ਅਜੀਬ ਤਰ੍ਹਾਂ ਦੇ ਸਵਾਲ ਪੁੱਛਣਾ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਤੁਸੀਂ ਕੀ ਪਾਉਣਾ ਪਸੰਦ ਕਰਦੇ ਹੋ? ਕੀ ਤੁਹਾਡੇ ਲੜਕੇ ਦੋਸਤ ਹਨ ਅਤੇ ਕੀ ਤੁਸੀਂ ਉਹਨਾਂ ਨੂੰ ਮਿਲਣ ਜਾਂਦੇ ਹੋ ਜਾਂ ਫਿਰ ਤੁਸੀਂ ਰਾਤ ਨੂੰ ਪਾਰਟੀ ਕਰਦੇ ਹੋ? ਇਹ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਮੈਂ ਜਾਣਨਾ ਚਾਹੁੰਦੀ ਹਾਂ, ਤੁਸੀਂ ਦੱਸੋ ਨਾ। ਉਸ ਦਾ ਗੱਲਬਾਤ ਦਾ ਤਰੀਕਾ ਬਹੁਤ ਹੀ ਅਲੱਗ ਸੀ, ਇਸ ਕਰਕੇ ਉਹ ਲੜਕੀ ਮੈਨੂੰ ਗਲਤ ਲੱਗ ਰਹੀ ਸੀ, ਪਰ ਮੈਂ ਕੋਈ ਸਿੱਟਾ ਕੱਢਣਾ ਸਹੀ ਨਹੀਂ ਸਮਝਿਆ ਸੀ। ਮੇਰੀ ਮੰਮੀ ਨੂੰ ਮੇਰਾ ਪਤੀ ਬਹੁਤ ਪਸੰਦ ਆਇਆ ਸੀ, ਇਸ ਕਰਕੇ ਉਹਨਾਂ ਨੇ ਮੇਰੀ ਬਿਨਾਂ ਰਾਏ ਲਏ ਉਹਨਾਂ ਨੂੰ ਹਾਂ ਬੋਲ ਦਿੱਤਾ। ਕੁਝ ਹੀ ਸਮੇਂ ਦਾ ਖੇਡ ਸੀ ਅਤੇ ਵਿਆਹ ਦੀਆਂ ਤਿਆਰੀਆਂ ਜ਼ੋਰ-ਸ਼ੋਰ ਦੀ ਹੋਣ ਲੱਗੀਆਂ ਸਨ, ਜਦੋਂ ਕਿ ਮੈਨੂੰ ਘਬਰਾਹਟ ਹੋ ਰਹੀ ਸੀ ਅਤੇ ਫਿਰ ਮੈਂ ਵੀ ਆਖਰ ਦੇ ਵਿੱਚ ਆਪਣੇ ਆਪ ਨੂੰ ਇਹ ਸੋਚ ਕੇ ਸਮਝਾ ਲਿਆ ਸੀ ਕਿ ਵਾਕਿਆ ਹੀ ਮੇਰਾ ਵਿਆਹ ਉਸਦੇ ਚਾਚੇ ਦੇ ਨਾਲ ਹੋ ਰਿਹਾ ਹੈ, ਉਸ ਦੇ ਨਾਲ ਨਹੀਂ, ਅਤੇ ਜੇਕਰ ਉਸਨੇ ਫਿਰ ਤੋਂ ਮੇਰੇ ਨਾਲ ਕੋਈ ਉਲਟਾ ਸਿੱਧਾ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਸਦੇ ਚਾਚਾ ਨੂੰ ਸ਼ਿਕਾਇਤ ਕਰ ਦਿਆਂਗੀ। ਪਰ ਮੈਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਘਰ ਜਾਣ ਤੋਂ ਬਾਅਦ ਮੇਰੇ ਸਾਹਮਣੇ ਕੀ ਹਕੀਕਤ ਆਉਣ ਵਾਲੀ ਹੈ। ਸਮਾਂ ਆਪਣੀ ਰਫ਼ਤਾਰ ਦੇ ਨਾਲ ਲੰਘ ਗਿਆ ਸੀ ਅਤੇ ਮੇਰਾ ਵਿਆਹ ਖੁਸ਼ੀ-ਖੁਸ਼ੀ ਮੇਰੇ ਪਤੀ ਨਾਲ ਹੋ ਗਿਆ ਸੀ ਅਤੇ ਮੈਂ ਆਪਣੇ ਪਾਪਾ ਦੇ ਘਰ ਤੋਂ ਆਪਣੇ ਪਤੀ ਦੇ ਘਰ ਆ ਗਈ ਸੀ। ਸਮਾਂ ਗੁਜ਼ਰਦਾ ਜਾ ਰਿਹਾ ਸੀ ਅਤੇ ਇੱਥੋਂ ਦੇ ਤੌਰ ਤਰੀਕੇ ਦੇਖ ਕੇ ਮੇਰੀ ਤਾਂ ਜਾਨ ਹਲਕ ਦੇ ਵਿੱਚ ਆ ਗਈ ਸੀ। ਜਿਵੇਂ ਮੈਂ ਸੋਚਿਆ ਸੀ, ਬਿਲਕੁਲ ਉਸ ਤਰ੍ਹਾਂ ਹੀ ਹੋ ਰਿਹਾ ਸੀ। ਇੱਥੇ ਆ ਕੇ ਮੈਨੂੰ ਸਾਰੇ ਲੋਕਾਂ ਦੇ ਰਾਜ਼ ਪਤਾ ਲੱਗ ਰਹੇ ਸਨ। ਮੈਂ ਹੈਰਾਨ ਸੀ ਕਿ ਮੇਰਾ ਵਿਆਹ ਮੇਰੇ ਘਰ ਵਾਲਿਆਂ ਨੇ ਕਿੱਥੇ ਕਰ ਦਿੱਤਾ ਹੈ। ਮੇਰੀ ਮੰਮੀ ਤਾਂ ਕਹਿੰਦੀ ਸੀ ਕਿ ਤੁਹਾਡਾ ਸਹੁਰਾ ਘਰ ਬਹੁਤ ਹੀ ਚੰਗਾ ਹੈ, ਉੱਥੇ ਤੂੰ ਬਹੁਤ ਖੁਸ਼ ਰਹੇਗੀ, ਤੁਹਾਨੂੰ ਜ਼ਿੰਦਗੀ ਦਾ ਹਰ ਇੱਕ ਸੁੱਖ ਸਹੂਲਤ ਮਿਲੇਗੀ, ਉਹ ਲੋਕ ਬਹੁਤ ਹੀ ਇੱਜ਼ਤਦਾਰ ਹਨ, ਬਸ ਤੁਸੀਂ ਉਹਨਾਂ ਦਾ ਹਰ ਹੁਕਮ ਮੰਨਣਾ ਹੈ। ਪਰ ਇੱਥੇ ਆ ਕੇ ਤਾਂ ਇਹ ਅਲੱਗ ਹੀ ਹਾਲਾਤ ਮੇਰੇ ਸਾਹਮਣੇ ਆ ਰਹੇ ਸਨ। ਮੇਰੀ ਜਠਾਣੀ ਦੀ ਵੱਡੀ ਬੇਟੀ, ਜਿਸ ਦਾ ਨਾਮ ਤਾਨੀਆ ਸੀ, ਇੱਕ ਬਹੁਤ ਹੀ ਅਲੱਗ ਕਿਸਮ ਦੀ ਲੜਕੀ ਸੀ। ਉਸ ਦੀ ਉਮਰ 18 ਸਾਲ ਸੀ, ਪਰ ਉਸ ਦੀਆਂ ਹਰਕਤਾਂ ਕਿਸੇ 28 ਸਾਲ ਦੀ ਬੁਰੀ ਔਰਤ ਦੀ ਤਰ੍ਹਾਂ ਸਨ। ਤਾਨੀਆ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਉਸਨੇ ਸਭ ਕੁਝ ਕੀਤਾ ਹੋਇਆ ਹੈ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰਾ ਵਿਆਹ ਇਸ ਤਰ੍ਹਾਂ ਦੇ ਘਟੀਆ ਪਰਿਵਾਰ ਦੇ ਵਿੱਚ ਹੋ ਜਾਵੇਗਾ। ਵਿਆਹ ਦੀ ਸਵੇਰ ਮੈਂ ਹੈਰਾਨ ਰਹਿ ਗਈ ਸੀ, ਜਦੋਂ ਮੇਰੀ ਉਹੀ 18 ਸਾਲ ਦੀ ਭਤੀਜੀ ਆਪਣੇ ਚਾਚਾ ਦੇ ਇੱਕਦਮ ਗੋਦੀ ਦੇ ਵਿੱਚ ਆ ਕੇ ਬੈਠ ਗਈ। ਮੇਰੇ ਲਈ ਇਹ ਸਭ ਕੁਝ ਬਹੁਤ ਹੈਰਾਨ ਕਰਨ ਵਾਲਾ ਸੀ। ਮੇਰੀ ਮੰਮੀ ਨੇ ਤਾਂ ਮੇਰੇ ਸਹੁਰੇ ਘਰ ਦੀਆਂ ਬਹੁਤ ਤਾਰੀਫਾਂ ਕੀਤੀਆਂ ਸਨ ਕਿ ਤੁਹਾਡੇ ਸਹੁਰੇ ਘਰ ਵਾਲੇ ਲੋਕ ਬਹੁਤ ਹੀ ਧਾਰਮਿਕ ਕਿਸਮ ਦੇ ਲੋਕ ਹਨ, ਤੂੰ ਉੱਥੇ ਬਹੁਤ ਖੁਸ਼ ਰਹੇਗੀ, ਕੋਈ ਵੀ ਪਰੇਸ਼ਾਨੀ ਤੁਹਾਨੂੰ ਉੱਥੇ ਨਹੀਂ ਆਵੇਗੀ। ਜੋ ਧਾਰਮਿਕ ਲੋਕ ਹੁੰਦੇ ਹਨ, ਉਹਨਾਂ ਦੇ ਦਿਲ ਦੇ ਵਿੱਚ ਪਰਮਾਤਮਾ ਦਾ ਡਰ ਹੁੰਦਾ ਹੈ, ਪਰ ਮੈਨੂੰ ਤਾਂ ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਦਿਖ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਮੇਰੀ ਜਠਾਣੀ ਆ ਕੇ ਆਪਣੀ ਬੇਟੀ ਨੂੰ ਲੈ ਲੈ ਗਈ ਸੀ, ਜਦੋਂ ਕਿ ਉਹ ਲਗਾਤਾਰ ਮਨ੍ਹਾ ਕਰਦੀ ਰਹੀ ਕਿ ਉਸਨੇ ਇੱਥੇ ਹੀ ਰਹਿਣਾ ਹੈ। ਮੇਰਾ ਪਤੀ ਵੀ ਸ਼ਾਇਦ ਮੇਰੇ ਤੋਂ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਸਾਨੂੰ ਨਾਸ਼ਤੇ ਦੇ ਟੇਬਲ ਤੇ ਬੁਲਾ ਲਿਆ ਗਿਆ ਸੀ। ਬਹੁਤ ਖੁਸ਼ੀ ਦੇ ਨਾਲ ਨਾਸ਼ਤਾ ਕੀਤਾ ਜਾ ਰਿਹਾ ਸੀ, ਪਰ ਅਚਾਨਕ ਹੀ ਜਦੋਂ ਤਾਨੀਆ ਆ ਕੇ ਬੈਠੀ ਤਾਂ ਇੱਕ ਅਜੀਬ ਜਿਹਾ ਮਾਹੌਲ ਬਣ ਗਿਆ ਸੀ। ਮੇਰੀ ਸੱਸ, ਮੇਰੀਆਂ ਨਣਦਾਂ ਅਤੇ ਮੇਰਾ ਦਿਓਰ ਸਭ ਦੇ ਚਿਹਰੇ ਤਾਨੀਆ ਨੂੰ ਦੇਖ ਕੇ ਉਤਰ ਗਏ ਸਨ। ਉੱਥੋਂ ਹੌਲੀ-ਹੌਲੀ ਸਾਰਿਆਂ ਨੇ ਉੱਠਣਾ ਸ਼ੁਰੂ ਕਰ ਦਿੱਤਾ ਸੀ, ਜਦੋਂ ਕਿ ਉਹ ਲੜਕੀ ਤਾਨੀਆ ਅਜੇ ਵੀ ਉੱਥੇ ਬੈਠੀ ਨਾਸ਼ਤਾ ਕਰ ਰਹੀ ਸੀ।
ਜਦੋਂ ਉਸ ਦੀ ਦਾਦੀ ਨੇ ਮਹਿਸੂਸ ਕੀਤਾ ਕਿ ਸਾਰੇ ਲੋਕ ਉੱਠ ਕੇ ਜਾ ਰਹੇ ਹਨ, ਤਾਂ ਉਹਨਾਂ ਨੇ ਖੁਦ ਹੀ ਤਾਨੀਆ ਨੂੰ ਅੰਦਰ ਭੇਜ ਦਿੱਤਾ, ਜਦੋਂ ਕਿ ਤਾਨੀਆ ਗੁੱਸੇ ਦੇ ਨਾਲ ਸਾਰਿਆਂ ਨੂੰ ਬੁਰਾ ਭਲਾ ਕਹਿੰਦੀ ਹੋਈ ਅੰਦਰ ਚਲੀ ਗਈ ਸੀ। ਮੈਂ ਹੈਰਾਨ ਸੀ ਕਿ ਉਸ ਨੇ ਮੇਰੇ ਇੱਥੇ ਆਉਣ ਦੀ ਸ਼ਰਮ ਵੀ ਨਹੀਂ ਮੰਨੀ ਸੀ। ਸ਼ਾਇਦ ਉਹ ਇਸ ਤਰ੍ਹਾਂ ਦੀ ਹੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਅਸਲ ਸੱਚਾਈ ਕੀ ਹੈ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਤਾਨੀਆ ਦੀਆਂ ਹੋਰ ਵੀ ਗੱਲਾਂ ਮੇਰੇ ਸਾਹਮਣੇ ਆਉਣ ਲੱਗੀਆਂ। ਇੱਕ ਵਾਰ ਰਾਤ ਦਾ ਦੂਜਾ ਪਹਿਰ ਚੱਲ ਰਿਹਾ ਸੀ ਅਤੇ ਪਿਆਸ ਦੇ ਕਾਰਨ ਮੇਰੀ ਨੀਂਦ ਅਚਾਨਕ ਖੁੱਲ੍ਹ ਗਈ ਸੀ। ਮੈਂ ਸਾਈਡ ਟੇਬਲ ਦੇ ਵੱਲ ਹੱਥ ਵਧਾਇਆ ਅਤੇ ਦੇਖਿਆ ਕਿ ਜੱਗ ਤਾਂ ਖਾਲੀ ਪਿਆ ਹੈ। ਮੈਂ ਗੁੱਸੇ ਦੇ ਨਾਲ ਆਪਣੇ ਪਤੀ ਦੇ ਵੱਲ ਦੇਖਿਆ, ਕਿਉਂਕਿ ਰਾਤ ਦੇ ਸਮੇਂ ਪਾਣੀ ਲਿਆਉਣ ਦੀ ਜ਼ਿੰਮੇਵਾਰੀ ਉਹਨਾਂ ਦੀ ਹੀ ਸੀ, ਪਰ ਹਰ ਵਾਰ ਦੀ ਤਰ੍ਹਾਂ ਉਹ ਅੱਜ ਵੀ ਪਾਣੀ ਲੈ ਕੇ ਆਉਣਾ ਭੁੱਲ ਗਏ ਸਨ। ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਉਸ ਸਮੇਂ ਉਹਨਾਂ ਦੀ ਨੀਂਦ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਇਸ ਕਰਕੇ ਮੈਂ ਚੁੱਪਚਾਪ ਚੱਪਲਾਂ ਪਾਈਆਂ ਅਤੇ ਬਾਹਰ ਨਿਕਲ ਆਈ। ਜਿਵੇਂ ਹੀ ਮੈਂ ਰਸੋਈ ਦੇ ਕੋਲ ਪਹੁੰਚੀ, ਤਾਨੀਆ ਦੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪਈ ਸੀ। ਸ਼ਾਇਦ ਉਹ ਕਿਸੇ ਦੇ ਨਾਲ ਮੋਬਾਈਲ ਤੇ ਗੱਲ ਕਰ ਰਹੀ ਸੀ। ਉਹ ਹੌਲੀ-ਹੌਲੀ ਕਹਿ ਰਹੀ ਸੀ ਕਿ ਦੇਖੋ, ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਜਿੰਨਾ ਕਿਹਾ ਹੈ ਓਨਾ ਕਰੋ ਅਤੇ ਸਹੀ ਸਮੇਂ ਤੇ ਉੱਥੇ ਪਹੁੰਚ ਜਾਇਓ। ਮੈਨੂੰ ਨਹੀਂ ਪਤਾ, ਬਸ ਮੈਂ ਇਹ ਕੰਮ ਕਰਨਾ ਹੈ। ਹੁਣ ਮੇਰਾ ਦਿਲ ਬਹੁਤ ਕਰ ਰਿਹਾ ਹੈ, ਹੁਣ ਮੇਰੇ ਤੋਂ ਸਹਿਣ ਨਹੀਂ ਹੁੰਦਾ। ਪਤਾ ਨਹੀਂ ਮੰਮੀ ਮੇਰਾ ਵਿਆਹ ਕਦੋਂ ਕਰੇਗੀ ਅਤੇ ਮੈਂ ਇਹ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਜਲਦੀ ਤੋਂ ਜਲਦੀ ਕਰਨਾ ਚਾਹੁੰਦੀ ਹਾਂ। ਉਸ ਦੀਆਂ ਗੱਲਾਂ ਸੁਣਨ ਦੇ ਵਿੱਚ ਕਾਫੀ ਦਿਲਚਸਪ ਲੱਗ ਰਹੀਆਂ ਸਨ। ਮੈਂ ਧਿਆਨ ਦੇ ਨਾਲ ਉਸ ਦੀਆਂ ਗੱਲਾਂ ਸੁਣਨ ਲੱਗੀ। ਉਹ ਅੱਗੇ ਬੋਲੀ, ਬਸ ਮੈਂ ਸੋਚ ਲਿਆ ਹੈ ਕਿ ਹੁਣ ਮੈਂ ਇਹ ਕੰਮ ਕਰਕੇ ਹੀ ਜਾਵਾਂਗੀ। ਹੁਣ ਮੇਰੇ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਤਾਨੀਆ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਸਨ। ਉਹ ਸਬੰਧ ਬਣਾਉਣ ਦੀ ਇੱਛਾ ਜਤਾ ਰਹੀ ਸੀ, ਉਹ ਵੀ ਕਿਸੇ ਅਣਜਾਣ ਆਦਮੀ ਦੇ ਨਾਲ। ਕੀ ਇਹ ਗੱਲਾਂ ਉਸ ਦੇ ਲਈ ਸਹੀ ਸਨ? ਮੈਂ ਉਸ ਨੂੰ ਜਾ ਕੇ ਪੁੱਛਣਾ ਚਾਹੁੰਦੀ ਸੀ, ਪਰ ਉਸ ਸਮੇਂ ਹੀ ਉਸ ਨੇ ਕੁਝ ਅਜਿਹਾ ਕਿਹਾ ਕਿ ਮੇਰੇ ਹੋਸ਼ ਉੱਡ ਗਏ। ਉਹ ਕਹਿਣ ਲੱਗੀ, ਹਾਂ ਸਾਹਿਲ, ਤੁਸੀਂ ਉੱਥੇ ਸਿਰਫ ਇਕੱਲੇ ਨਹੀਂ ਹੋਣੇ ਚਾਹੀਦੇ, ਤੁਹਾਡੇ ਨਾਲ ਦੋ ਚਾਰ ਲੜਕੇ ਹੋਰ ਵੀ ਹੋਣੇ ਚਾਹੀਦੇ ਹਨ। ਮੈਂ ਕਿਸੇ ਇੱਕ ਆਦਮੀ ਦੇ ਨਾਲ ਇਹ ਕੰਮ ਨਹੀਂ ਕਰ ਸਕਦੀ। ਜੇਕਰ ਉੱਥੇ ਦੋ ਤਿੰਨ ਲੜਕੇ ਹੋਰ ਹੋਣਗੇ ਤਾਂ ਹੀ ਮਜ਼ਾ ਆਵੇਗਾ, ਨਹੀਂ ਤਾਂ ਇਹ ਸਭ ਬੇਕਾਰ ਲੱਗੇਗਾ। ਉਸ ਦੀਆਂ ਇਹ ਘਟੀਆ ਗੱਲਾਂ ਸੁਣ ਕੇ ਮੈਂ ਸ਼ਰਮ ਦੇ ਨਾਲ ਲਾਲ ਹੋ ਗਈ ਸੀ। ਅਚਾਨਕ ਹੀ ਉਹ ਰਸੋਈ ਤੋਂ ਬਾਹਰ ਆਈ ਅਤੇ ਮੈਨੂੰ ਸਾਹਮਣੇ ਖੜਾ ਦੇਖ ਕੇ ਉਹ ਮੇਰੇ ਕੋਲ ਦੀ ਨਿਕਲ ਗਈ। ਉਸ ਨੂੰ ਮੇਰੇ ਤੋਂ ਕੋਈ ਡਰ ਨਹੀਂ ਲੱਗਿਆ ਸੀ ਅਤੇ ਨਾ ਹੀ ਉਸ ਦੇ ਚਿਹਰੇ ਤੇ ਕੋਈ ਘਬਰਾਹਟ ਸੀ। ਉਹ ਕਿੰਨੀ ਆਸਾਨੀ ਦੇ ਨਾਲ ਇਹ ਗੱਲਾਂ ਕਰ ਰਹੀ ਸੀ, ਮਾਨੋ ਉਸ ਦੇ ਲਈ ਇਹ ਗੱਲਾਂ ਬਹੁਤ ਵੱਡੀਆਂ ਗੱਲਾਂ ਨਾ ਹੋਣ। ਪਰ ਮੇਰਾ ਦਿਮਾਗ ਉਸ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਸੁੰਨ ਹੋ ਚੁੱਕਿਆ ਸੀ। ਤਾਨੀਆ ਸਾਡੇ ਘਰ ਦੀ ਇੱਜ਼ਤ ਸੀ। ਜੇਕਰ ਉਹ ਕੋਈ ਗਲਤ ਕੰਮ ਕਰਦੀ ਤਾਂ ਸਾਡੇ ਪਰਿਵਾਰ ਦੀ ਹੀ ਬਦਨਾਮੀ ਹੁੰਦੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਹੁਣ ਕੀ ਕਰਾਂ। ਮੈਂ ਜਲਦੀ ਨਾਲ ਪਾਣੀ ਪੀਤਾ ਅਤੇ ਜੱਗ ਭਰ ਕੇ ਆਪਣੇ ਕਮਰੇ ਦੇ ਵਿੱਚ ਆ ਗਈ। ਉਹ ਰਾਤ ਮੇਰੇ ਲਈ ਕਿਸੇ ਸਜ਼ਾ ਤੋਂ ਘੱਟ ਨਹੀਂ ਸੀ। ਮੈਂ ਬਿਸਤਰੇ ਤੇ ਪੈ ਗਈ, ਪਰ ਨੀਂਦ ਮੇਰੇ ਨੇੜੇ-ਤੇੜੇ ਵੀ ਨਹੀਂ ਸੀ। ਮੈਂ ਆਪਣੇ ਪਤੀ ਦੇ ਵੱਲ ਦੇਖਿਆ ਤੇ ਉਹਨਾਂ ਨੂੰ ਉਠਾ ਕੇ ਇਹ ਸਭ ਕੁਝ ਦੱਸਣ ਦਾ ਸੋਚਿਆ, ਪਰ ਮੈਂ ਕਿਸੇ ਵੀ ਲੜਕੀ ਤੇ ਇੰਨੀ ਜਲਦੀ ਆਰੋਪ ਨਹੀਂ ਲਗਾ ਸਕਦੀ ਸੀ। ਵੈਸੇ ਤਾਂ ਘਰ ਦੇ ਵਿੱਚ ਕੋਈ ਵੀ ਤਾਨੀਆ ਨੂੰ ਪਸੰਦ ਨਹੀਂ ਕਰਦਾ ਸੀ, ਪਰ ਜੇਕਰ ਮੈਂ ਉਸ ਤੇ ਇਹ ਆਰੋਪ ਲਗਾ ਦਿੰਦੀ, ਸਾਰੇ ਲੋਕ ਮੇਰੇ ਖਿਲਾਫ ਹੋ ਜਾਂਦੇ। ਮੇਰੇ ਵਿਆਹ ਨੂੰ ਅਜੇ ਸਿਰਫ 2 ਮਹੀਨੇ ਤਾਂ ਹੀ ਹੋਏ ਸਨ, ਇਸ ਕਰਕੇ ਮੈਂ ਇੰਨੀ ਜਲਦੀ ਕੋਈ ਅਜਿਹਾ ਕਦਮ ਨਹੀਂ ਚੱਕਣਾ ਚਾਹੁੰਦੀ ਸੀ ਜਿਸ ਦੇ ਨਾਲ ਮੇਰੇ ਵਿਆਹੁਤਾ ਜੀਵਨ ਤੇ ਅਸਰ ਪਵੇ। ਜਿਵੇਂ-ਜਿਵੇਂ ਸਮਾਂ ਬੀਤਿਆ, ਮੈਂ ਚੁੱਪ ਹੋ ਗਈ ਸੀ। ਮੈਂ ਤਾਂ ਬਸ ਸਹੀ ਮੌਕੇ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਕਿ ਮੈਂ ਆਪਣੇ ਪਤੀ ਦੇ ਨਾਲ ਇਹ ਗੱਲ ਕਰ ਸਕਾਂ। ਆਖਿਰਕਾਰ 4 ਵਜੇ ਦੇ ਬਾਅਦ ਮੈਨੂੰ ਨੀਂਦ ਆਈ ਸੀ ਅਤੇ ਮੈਂ ਪਰਮਾਤਮਾ ਦਾ ਧੰਨਵਾਦ ਕੀਤਾ। ਸੂਰਜ ਦੇ ਉਗਦੇ ਹੀ ਮੈਂ ਉੱਠ ਗਈ ਅਤੇ ਘਰ ਦੀਆਂ ਔਰਤਾਂ ਦੇ ਨਾਲ ਨਾਸ਼ਤਾ ਬਣਾਉਣ ਦੇ ਵਿੱਚ ਬਿਜ਼ੀ ਹੋ ਗਈ। ਮੈਂ ਬਾਰ-ਬਾਰ ਤਾਨੀਆ ਦੀ ਮਾਂ ਦੇ ਵੱਲ ਦੇਖ ਰਹੀ ਸੀ। ਇਸ ਘਰ ਦੇ ਵਿੱਚ ਉਹੀ ਇੱਕ ਔਰਤ ਸੀ ਜੋ ਤਾਨੀਆ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਬਾਕੀ ਘਰ ਦੇ ਲੋਕ ਉਸ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ ਸਨ। ਅਚਾਨਕ ਮੇਰਾ ਮਨ ਕੀਤਾ ਕਿ ਮੈਂ ਉਹਨਾਂ ਨੂੰ ਉਹਨਾਂ ਦੀ ਬੇਟੀ ਦੀਆਂ ਹਰਕਤਾਂ ਦੱਸ ਦਿਆਂ, ਜੋ ਰਾਤ ਉਹ ਗੱਲਾਂ ਕਰ ਰਹੀ ਸੀ, ਉਹ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਦਿਆਂ। ਤਾਂ ਫਿਰ ਸੋਚਿਆ ਕਿ ਸ਼ਾਇਦ ਇਸ ਦਾ ਕੋਈ ਫਾਇਦਾ ਨਾ ਹੋਵੇ, ਕੌਣ ਜਾਣੇ ਉਹ ਮੇਰੇ ਤੇ ਯਕੀਨ ਵੀ ਕਰੇਗੀ ਜਾਂ ਨਹੀਂ, ਪਰ ਮੇਰਾ ਜ਼ਮੀਰ ਮੈਨੂੰ ਚੁੱਪ ਬੈਠਣ ਨਹੀਂ ਦੇ ਰਿਹਾ ਸੀ। ਨਾਸ਼ਤਾ ਕਰਨ ਤੋਂ ਬਾਅਦ ਮੈਂ ਉੱਪਰ ਕਬੂਤਰਾਂ ਨੂੰ ਦਾਣਾ ਪਾਉਣ ਦੇ ਲਈ ਚਲੀ ਗਈ। ਇਹ ਸ਼ੌਂਕ ਮੇਰੇ ਪਤੀ ਦਾ ਸੀ। ਘਰ ਦੇ ਵਿੱਚ ਕਿਸੇ ਨੂੰ ਵੀ ਕਬੂਤਰ ਪਾਲਣ ਦਾ ਸ਼ੌਂਕ ਨਹੀਂ ਸੀ ਮੇਰੇ ਪਤੀ ਤੋਂ ਬਿਨਾਂ। ਉਹਨਾਂ ਨੇ ਛੱਤ ਤੇ ਇੱਕ ਵੱਡਾ ਸਾਰਾ ਪਿੰਜਰਾ ਬਣਾ ਰੱਖਿਆ ਸੀ, ਜਿਸ ਦੇ ਵਿੱਚ ਬਹੁਤ ਸਾਰੇ ਕਬੂਤਰ ਪਾਲ ਰੱਖੇ ਸਨ। ਮੈਂ ਕਬੂਤਰਾਂ ਨੂੰ ਦਾਣੇ ਪਾਏ ਅਤੇ ਹੇਠਾਂ ਆਉਣ ਲੱਗੀ ਤਾਂ ਮੇਰੀ ਨਿਗਾਹ ਛੱਤ ਦੇ ਕੋਨੇ ਤੇ ਬੈਠੀ ਤਾਨੀਆ ਤੇ ਪਈ ਸੀ, ਜੋ ਕੋਨੇ ਤੇ ਬੈਠੀ ਮੋਬਾਈਲ ਚਲਾ ਰਹੀ ਸੀ। ਮੈਂ ਉਸ ਦੇ ਵੱਲ ਵਧੀ, ਉਹ ਡਰ ਗਈ ਸੀ। ਉਹ ਕੀ ਕਰ ਰਹੀ ਸੀ ਮੈਨੂੰ ਨਹੀਂ ਪਤਾ ਸੀ, ਪਰ ਇੰਨਾ ਤਾਂ ਸਮਝ ਆ ਗਿਆ ਸੀ ਕਿ ਉਹ ਮੋਬਾਈਲ ਦੇ ਵਿੱਚ ਕੁਝ ਦੇਖ ਰਹੀ ਸੀ ਅਤੇ ਬਹੁਤ ਹੀ ਧਿਆਨ ਦੇ ਨਾਲ ਦੇਖ ਰਹੀ ਸੀ। ਅਚਾਨਕ ਮੇਰੇ ਮਨ ਦੇ ਵਿੱਚ ਗਲਤ ਖਿਆਲ ਆਉਣ ਲੱਗੇ। ਯਕੀਨਨ ਉਹ ਮੋਬਾਈਲ ਦੇ ਵਿੱਚ ਕੁਝ ਗਲਤ ਹੀ ਦੇਖ ਰਹੀ ਸੀ, ਤਾਂ ਹੀ ਤਾਂ ਮੇਰੇ ਸਾਹਮਣੇ ਆਉਣ ਤੇ ਘਬਰਾ ਗਈ ਸੀ। ਮੈਨੂੰ ਹੈਰਾਨੀ ਹੋ ਰਹੀ ਸੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਲੜਕੀ ਇਸ ਤਰ੍ਹਾਂ ਦੀ ਹਰਕਤਾਂ ਕਰ ਰਹੀ ਹੈ, ਪਰ ਮੈਂ ਉਸ ਨੂੰ ਕੁਝ ਕਹਿਣ ਵਾਲੀ ਸੀ ਕਿ ਉਹ ਉੱਥੋਂ ਭੱਜ ਗਈ। ਮੇਰੀ ਸਮਝ ਤੋਂ ਸਭ ਕੁਝ ਬਾਹਰ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਆਖਰਕਾਰ ਉਹ ਕਰਨਾ ਕੀ ਚਾਹੁੰਦੀ ਹੈ, ਪਰ ਇੰਨਾ ਤਾਂ ਸਾਫ਼ ਸੀ ਕਿ ਉਹ ਬਹੁਤ ਵੱਡਾ ਕੋਈ ਗਲਤ ਕੰਮ ਕਰਨ ਵਾਲੀ ਹੈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਦੀ ਬਦਨਾਮੀ ਹੋ ਜਾਵੇਗੀ। ਪਰ ਮੈਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੀ ਸੀ, ਕਿਉਂਕਿ ਮੇਰੇ ਕੋਲ ਕੋਈ ਸਬੂਤ ਨਹੀਂ ਸੀ। ਮੇਰੀ ਜਾਨ ਸੁੱਕ ਰਹੀ ਸੀ। ਵਿਆਹ ਦੇ ਇਹ ਦਿਨ ਮੇਰੇ ਲਈ ਖੁਸ਼ੀਆਂ ਦੇ ਨਹੀਂ, ਬਲਕਿ ਕਿਸੇ ਸਜ਼ਾ ਦੇ ਵਰਗੇ ਹੋ ਗਏ ਸਨ। ਤਾਨੀਆ ਦੀ ਸੱਚਾਈ ਜਾਣ ਕੇ ਮੈਨੂੰ ਬਹੁਤ ਅਫਸੋਸ ਹੋ ਰਿਹਾ ਸੀ ਅਤੇ ਖਾਸ ਕਰਕੇ ਆਪਣੀ ਜਠਾਣੀ ਤੇ ਗੁੱਸਾ ਵੀ ਆ ਰਿਹਾ ਸੀ ਕਿ ਉਹਨਾਂ ਨੇ ਆਪਣੀ ਇੱਕੋ ਇੱਕ ਬੇਟੀ ਦੀ ਕਿਸ ਤਰ੍ਹਾਂ ਦੀ ਪਰਵਰਿਸ਼ ਕੀਤੀ ਹੈ। ਉਸ ਦੇ ਪਾਪਾ ਵੀ ਅਕਸਰ ਉਸ ਤੇ ਗੁੱਸਾ ਹੁੰਦੇ ਰਹਿੰਦੇ ਸਨ। ਖਾਸ ਕਰਕੇ ਉਸ ਦੀ ਲਾਪਰਵਾਹੀ ਤੇ ਉਸ ਦਾ ਇਸ ਤਰ੍ਹਾਂ ਦਾ ਵਿਵਹਾਰ ਸਾਰਿਆਂ ਨੂੰ ਖੜਕਦਾ ਸੀ। ਜਦੋਂ ਉਹ ਬਾਹਰ ਜਾਂਦੀ ਸੀ ਤਾਂ ਕਾਫੀ ਸਮੇਂ ਬਾਅਦ ਘਰ ਵਾਪਸ ਆਉਂਦੀ ਸੀ। ਮੇਰੀ ਸੱਸ ਉਸ ਦੀਆਂ ਇਹਨਾਂ ਗੱਲਾਂ ਤੇ ਬਹੁਤ ਚਿੜਦੀ ਸੀ, ਪਰ ਤਾਨੀਆ ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਤੋਂ ਸਾਰਿਆਂ ਦੀਆਂ ਗੱਲਾਂ ਨੂੰ ਬਾਹਰ ਕੱਢ ਦਿੰਦੀ ਸੀ। ਉਹ ਦਿਨ ਵੀ ਰੋਜ਼ ਦੀ ਤਰ੍ਹਾਂ ਲੰਘ ਗਿਆ। ਅਗਲੇ ਦਿਨ ਸਵੇਰੇ ਤਾਨੀਆ ਨਾਸ਼ਤੇ ਦੇ ਮੇਜ਼ ਤੇ ਸੱਜ ਧੱਜ ਕੇ ਬੈਠੀ ਸੀ। ਮੇਰੀ ਸੱਸ ਨੇ ਉਸ ਦੇ ਵੱਲ ਦੇਖਿਆ ਤੇ ਬੋਲੀ, "ਤਾਨੀਆ, ਤੂੰ ਕਿੱਥੇ ਜਾ ਰਹੀ ਹੈ? ਤੇਰਾ ਦਿਮਾਗ ਤਾਂ ਠੀਕ ਹੈ? ਤੂੰ ਕਿਸੇ ਤੋਂ ਪੁੱਛਿਆ ਵੀ ਹੈ ਜਾਂ ਨਹੀਂ?" ਤਾਨੀਆ ਨੇ ਆਪਣੀ ਦਾਦੀ ਨੂੰ ਦੇਖਿਆ ਅਤੇ ਬਿਨਾਂ ਕੁਝ ਕਹੇ ਨਾਸ਼ਤਾ ਕਰਨ ਲੱਗੀ। ਉਹ ਇੱਕੋ ਇੱਕ ਬੱਚੀ ਸੀ ਜੋ ਆਪਣੀ ਦਾਦੀ ਨੂੰ ਇਸ ਤਰ੍ਹਾਂ ਅਣਦੇਖਿਆ ਕਰਦੀ ਸੀ, ਜਿਵੇਂ ਉਹਨਾਂ ਦਾ ਇਸ ਘਰ ਦੇ ਵਿੱਚ ਕੁਝ ਨਹੀਂ ਹੈ। ਤਾਨੀਆ ਤਾਂ ਸਾਰਿਆਂ ਨੂੰ ਇਸ ਤਰ੍ਹਾਂ ਹੀ ਅਣਦੇਖਿਆ ਕਰਦੀ ਸੀ। ਕਿਸੇ ਨਾਲ ਵੀ ਗੱਲ ਕਰਨਾ ਉਸ ਨੇ ਜ਼ਰੂਰੀ ਨਹੀਂ ਸਮਝਿਆ। ਸ਼ਾਇਦ ਉਸ ਦੀ ਦੇਖਭਾਲ ਹੀ ਇਸ ਤਰ੍ਹਾਂ ਦੀ ਹੋਈ ਸੀ। ਥੋੜ੍ਹੇ ਸਮੇਂ ਬਾਅਦ ਉਹ ਸਾਰਿਆਂ ਦੇ ਸਵਾਲਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣਾ ਬੈਗ ਚੱਕ ਕੇ ਘਰ ਤੋਂ ਬਾਹਰ ਚਲੀ ਗਈ ਸੀ। ਪਿੱਛੇ ਤੋਂ ਸਾਰੇ ਉਸ ਦੀ ਮਾਂ ਨੂੰ ਤਾਨੇ ਮਾਰ ਰਹੇ ਸਨ, ਜਦੋਂ ਕਿ ਉਸ ਦੀ ਮਾਂ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਸੀ। ਮੈਂ ਹੈਰਾਨ ਸੀ ਕਿ ਔਰਤ ਆਖਰਕਾਰ ਚਾਹੁੰਦੀ ਕੀ ਹੈ। ਸ਼ਾਇਦ ਉਸ ਨੂੰ ਆਪਣੀ ਬੇਟੀ ਦੀਆਂ ਕਰਤੂਤਾਂ ਪਤਾ ਨਹੀਂ ਸਨ, ਪਰ ਉਸ ਦੀ ਮੁਸਕਾਨ ਮੈਨੂੰ ਕਿਸੇ ਵੱਡੀ ਹੋਣ ਵਾਲੀ ਘਟਨਾ ਦਾ ਸੰਕੇਤ ਲੱਗ ਰਹੀ ਸੀ। ਮੈਨੂੰ ਬਸ ਤਾਨੀਆ ਦੇ ਮੁੜਨ ਦਾ ਇੰਤਜ਼ਾਰ ਸੀ ਤਾਂ ਕਿ ਸੱਚਾਈ ਸਾਹਮਣੇ ਆ ਸਕੇ। ਤਾਨੀਆ ਜੋ ਕੱਲ੍ਹ ਸਾਹਿਲ ਨਾਮ ਦੇ ਲੜਕੇ ਦੇ ਨਾਲ 4-5 ਹੋਰ ਲੜਕਿਆਂ ਦੀ ਗੱਲ ਕਰ ਰਹੀ ਸੀ, ਉਹ ਉਹਨਾਂ ਦੇ ਨਾਲ ਰੰਗ ਰਲੀਆਂ ਮਨਾਉਣ ਗਈ ਸੀ, ਉਹਨਾਂ ਦੇ ਨਾਲ ਪਾਪ ਕਰਨ ਦੇ ਲਈ ਗਈ ਸੀ। ਇਹ ਸੋਚ ਕੇ ਹੀ ਮੇਰੇ ਸਰੀਰ ਦੇ ਵਿੱਚ ਕਰੰਟ ਜਿਹਾ ਦੌੜ ਗਿਆ ਸੀ। ਤਾਨੀਆ ਸ਼ਾਮ ਨੂੰ ਥੱਕੀ ਹਾਰੀ ਘਰ ਵਾਪਸ ਆਈ ਸੀ ਅਤੇ ਸਿੱਧਾ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਗਈ ਸੀ। ਉਹ ਇੰਨੀ ਜ਼ਿਆਦਾ ਥੱਕੀ ਹੋਈ ਸੀ ਕਿ ਉੱਠਣ ਦਾ ਨਾਮ ਨਹੀਂ ਲੈ ਰਹੀ ਸੀ। ਮੈਂ ਉਸ ਨੂੰ 2-3 ਵਾਰ ਖਾਣੇ ਤੇ ਬੁਲਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਸ ਨੇ ਹਰ ਵਾਰ ਮਨਾ ਕਰ ਦਿੱਤਾ ਅਤੇ ਇਹ ਦੇਖ ਕੇ ਮੈਨੂੰ ਯਕੀਨ ਹੋ ਗਿਆ ਸੀ ਕਿ ਇਹ ਲੜਕੀ ਚਰਿੱਤਰ ਦੀ ਬਿਲਕੁਲ ਵੀ ਚੰਗੀ ਨਹੀਂ ਹੈ ਅਤੇ ਮੇਰਾ ਦਿਲ ਉਸ ਤੋਂ ਅੱਕ ਗਿਆ ਸੀ। ਹੁਣ ਮੈਨੂੰ ਉਸ ਤੋਂ ਨਫ਼ਰਤ ਜਿਹੀ ਮਹਿਸੂਸ ਹੋਣ ਲੱਗੀ ਸੀ, ਬਲਕਿ ਉਸ ਤੋਂ ਘਿਣ ਆਉਣ ਲੱਗੀ ਸੀ। ਇਸ ਤਰ੍ਹਾਂ ਦਿਲ ਕਰਦਾ ਸੀ ਕਿ ਮੈਂ ਉਸ ਨੂੰ ਖਤਮ ਕਰ ਦਿਆਂ। ਉਸ ਲੜਕੀ ਨੂੰ ਜਾਇਜ਼ ਨਜਾਇਜ਼ ਦਾ ਫਰਕ ਨਹੀਂ ਹੈ, ਉਸ ਨੂੰ ਜਿਉਣ ਦਾ ਕੋਈ ਹੱਕ ਨਹੀਂ ਹੈ। ਮੇਰੇ ਦਿਮਾਗ ਦੇ ਵਿੱਚ ਅਜੀਬ-ਅਜੀਬ ਖਿਆਲ ਆਉਣ ਲੱਗੇ। ਮੈਂ ਆਪਣੇ ਆਪ ਨੂੰ ਬਹੁਤ ਮੁਸ਼ਕਲ ਦੇ ਨਾਲ ਸੰਭਾਲਿਆ ਅਤੇ ਆਪਣੇ ਕਮਰੇ ਦੇ ਵਿੱਚ ਜਾ ਕੇ ਬੈਠ ਗਈ। ਥੋੜ੍ਹੇ ਸਮੇਂ ਬਾਅਦ ਮੇਰਾ ਪਤੀ ਆਪਣੇ ਦੋਸਤਾਂ ਦੇ ਨਾਲ ਚਲਾ ਗਿਆ ਅਤੇ ਮੈਨੂੰ ਆਪਣੀ ਸੱਸ ਦੇ ਕਮਰੇ ਦੇ ਵਿੱਚ ਭੇਜ ਦਿੱਤਾ। ਉੱਥੇ ਪਹਿਲਾਂ ਤੋਂ ਹੀ ਮੇਰੀ ਦਰਾਣੀ ਅਤੇ ਜਠਾਣੀ ਬੈਠੀਆਂ ਸਨ, ਜੋ ਸੱਸ ਦੇ ਨਾਲ ਗੱਲਾਂ ਕਰ ਰਹੀਆਂ ਸਨ। ਮੈਂ ਵੀ ਉਹਨਾਂ ਦੇ ਨਾਲ ਜਾ ਕੇ ਬੈਠ ਗਈ। ਅਚਾਨਕ ਹੀ ਤਾਨੀਆ ਦੀ ਗੱਲਬਾਤ ਸ਼ੁਰੂ ਹੋ ਗਈ। ਮੇਰੀ ਛੋਟੀ ਜਠਾਣੀ ਨੇ ਮੇਰੀ ਸੱਸ ਨੂੰ ਕਿਹਾ, ਤੁਸੀਂ ਬੇਵਜ੍ਹਾ ਹੀ ਤਾਨੀਆ ਨੂੰ ਇੰਨਾ ਜ਼ਿਆਦਾ ਸਿਰ ਤੇ ਚੜ੍ਹਾ ਰੱਖਿਆ ਹੈ, ਉਸ ਦਾ ਵਿਆਹ ਕਰੋ ਅਤੇ ਉਸ ਨੂੰ ਉਸ ਦੇ ਘਰ ਭੇਜੋ। ਬੇਕਾਰ ਦੇ ਵਿੱਚ ਹੀ ਹਰ ਸਮੇਂ ਘਰ ਦੇ ਵਿੱਚ ਰੌਲਾ ਪਾਉਂਦੀ ਰਹਿੰਦੀ ਹੈ, ਉਸ ਦੇ ਕਾਰਨ ਸਾਰੇ ਲੋਕ ਪਰੇਸ਼ਾਨ ਰਹਿੰਦੇ ਹਨ। ਕੱਲ੍ਹ ਵੀ ਬਿਹਾਨ ਇਹੀ ਕਹਿ ਰਿਹਾ ਸੀ ਕਿ ਇਸ ਲੜਕੀ ਨੇ ਸਾਡਾ ਨੱਕ ਵਢਾਉਣ ਦੀ ਕਸਮ ਖਾ ਲਈ ਹੈ, ਪਤਾ ਨਹੀਂ ਇਹ ਕੀ ਕਰੇਗੀ। ਮੇਰੀ ਜਠਾਣੀ ਵੀ ਇਹੀ ਗੱਲ ਕਹਿਣ ਲੱਗੀ। ਅਚਾਨਕ ਲੰਬੀ ਚੁੱਪੀ ਤੋਂ ਬਾਅਦ ਮੇਰੀ ਸੱਸ ਬੋਲੀ, ਬਸ ਬੇਗਾਨੀ ਬੱਚੀ ਹੈ, ਕੁਝ ਦਿਨਾਂ ਦੀ ਮਹਿਮਾਨ ਹੈ, ਫੇਰ ਚਲੀ ਜਾਵੇਗੀ। ਤੁਸੀਂ ਆਪਣਾ ਖੂਨ ਨਾ ਮਚਾਓ, ਜਲਦੀ ਹੀ ਸਭ ਠੀਕ ਹੋ ਜਾਵੇਗਾ। ਬੇਗਾਨੀ ਬੱਚੀ, ਇਸ ਸ਼ਬਦ ਤੇ ਮੇਰੇ ਕੰਨ ਖੜ੍ਹੇ ਹੋ ਗਏ ਸਨ। ਮੈਂ ਆਪਣੀ ਸੱਸ ਨੂੰ ਪੁੱਛਿਆ, ਮੰਮੀ ਜੀ, ਬੇਗਾਨੀ ਬੱਚੀ ਤੋਂ ਕੀ ਮਤਲਬ? ਉਹਨਾਂ ਨੇ ਮੇਰੇ ਵੱਲ ਦੇਖਿਆ ਤੇ ਕਿਹਾ, ਬਹੂ, ਤੁਹਾਨੂੰ ਕੀ ਪਤਾ ਕਿ ਤੁਹਾਡੀ ਜਠਾਣੀ ਦੇ ਤਾਂ ਕੋਈ ਬੱਚਾ ਹੀ ਨਹੀਂ ਸੀ, ਉਸ ਦੀ ਆਪਣੀ ਕੋਈ ਔਲਾਦ ਨਹੀਂ ਸੀ। ਤਾਨੀਆ ਉਹਨਾਂ ਦੀ ਆਪਣੀ ਬੇਟੀ ਨਹੀਂ ਹੈ, ਉਸ ਨੂੰ ਗੋਦ ਲਿਆ ਗਿਆ ਹੈ ਅਤੇ ਉਸ ਨੂੰ ਬੇਵਜ੍ਹਾ ਹੀ ਬਹੁਤ ਸਾਰਾ ਲਾਡ ਪਿਆਰ ਦਿੱਤਾ ਗਿਆ ਹੈ। ਇਸੇ ਲਾਡ ਪਿਆਰ ਦੇ ਕਾਰਨ ਉਹ ਵਿਗੜ ਗਈ ਹੈ ਅਤੇ ਇਹ ਗੱਲ ਮੇਰੇ ਲਈ ਹੈਰਾਨ ਕਰਨ ਵਾਲੀ ਸੀ। ਮੈਂ ਹੈਰਾਨੀ ਦੇ ਨਾਲ ਉਹਨਾਂ ਨੂੰ ਦੇਖ ਰਹੀ ਸੀ। ਹੁਣ ਮੈਨੂੰ ਤਾਨੀਆ ਦੀਆਂ ਘਟੀਆ ਹਰਕਤਾਂ ਦੀ ਸਮਝ ਆਉਣ ਲੱਗੀ ਸੀ। ਮੇਰੀ ਜਠਾਣੀ ਦਾ ਹੌਲੀ ਜਿਹੀ ਮੁਸਕਰਾਉਣਾ, ਤਾਨੀਆ ਦੇ ਲੇਟ ਘਰ ਆਉਣ ਤੇ ਕੁਝ ਵੀ ਨਾ ਕਹਿਣਾ, ਉਸ ਦੀਆਂ ਗਲਤੀਆਂ ਜਾਣਦੇ ਹੋਏ ਵੀ ਉਸ ਨੂੰ ਨਜ਼ਰਅੰਦਾਜ਼ ਕਰ ਦੇਣਾ, ਅੱਜ ਸਾਰੀ ਸੱਚਾਈ ਮੇਰੇ ਸਾਹਮਣੇ ਆ ਗਈ ਸੀ। ਉਹਨਾਂ ਨੇ ਕਦੇ ਵੀ ਤਾਨੀਆ ਨੂੰ ਆਪਣੀ ਔਲਾਦ ਮੰਨਿਆ ਹੀ ਨਹੀਂ ਸੀ। ਮੈਨੂੰ ਤਾਨੀਆ ਤੇ ਬਹੁਤ ਅਫਸੋਸ ਹੋ ਰਿਹਾ ਸੀ ਕਿ ਉਹ ਕਿਸ ਤਰ੍ਹਾਂ ਦੇ ਘਰ ਦੇ ਵਿੱਚ ਪੈਦਾ ਹੋਈ ਹੈ। ਉਸ ਦਾ ਭਵਿੱਖ ਪੂਰੀ ਤਰ੍ਹਾਂ ਹਨੇਰੇ ਦੇ ਵਿੱਚ ਸੀ। ਉਸ ਦੀ ਦੁਨੀਆ ਤੇ ਜ਼ਿੰਦਗੀ ਦੋਨੋਂ ਬਰਬਾਦ ਹੋ ਚੁੱਕੀਆਂ ਸਨ। ਅੱਜ ਪਹਿਲੀ ਵਾਰ ਮੈਨੂੰ ਤਾਨੀਆ ਦੇ ਲਈ ਦੁੱਖ ਮਹਿਸੂਸ ਹੋ ਰਿਹਾ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਅਸਲੀਅਤ ਤਾਂ ਕੁਝ ਹੋਰ ਸੀ, ਜਿਸ ਦਾ ਮੈਨੂੰ ਅਜੇ ਵੀ ਪਤਾ ਨਹੀਂ ਸੀ। ਅਗਲੇ ਦਿਨ ਸਵੇਰੇ ਮੈਂ ਉਸ ਨੂੰ ਬਹੁਤ ਹੈਰਾਨੀ ਦੇ ਨਾਲ ਦੇਖਿਆ। ਮੇਰਾ ਸ਼ੱਕ ਹੌਲੀ-ਹੌਲੀ ਹਕੀਕਤ ਦੇ ਵਿੱਚ ਬਦਲ ਰਿਹਾ ਸੀ। ਉਹ ਬਹੁਤ ਹੀ ਅਜੀਬ ਤਰ੍ਹਾਂ ਤੁਰ ਰਹੀ ਸੀ, ਜੋ ਇਸ ਗੱਲ ਦੀ ਨਿਸ਼ਾਨੀ ਸੀ ਕਿ ਉਸ ਨੇ ਯਕੀਨਨ ਕੁਝ ਗਲਤ ਕੀਤਾ ਹੈ। ਮੇਰੀ ਸੱਸ ਨੇ ਉਸ ਨੂੰ ਕਈ ਵਾਰ ਟੋਕਿਆ, ਪਰ ਉਹ ਹਮੇਸ਼ਾ ਦੀ ਤਰ੍ਹਾਂ ਅਣਦੇਖਿਆ ਕਰਕੇ ਆਪਣੀ ਮਾਂ ਦੀਆਂ ਬਾਹਾਂ ਦੇ ਵਿੱਚ ਚਲੀ ਗਈ। ਉਸ ਦੀ ਮਾਂ ਨੇ ਉਸ ਦੇ ਲਈ ਤਾਜ਼ਾ ਨਾਸ਼ਤਾ ਬਣਾਇਆ ਅਤੇ ਉਸ ਦੇ ਸਾਹਮਣੇ ਰੱਖ ਦਿੱਤਾ, ਜਿਸ ਨੂੰ ਉਹ ਚੁੱਪਚਾਪ ਖਾ ਰਹੀ ਸੀ। ਅੱਜ ਮੈਂ ਵੀ ਉਸ ਦੇ ਨਾਲ ਬੈਠੀ ਅਤੇ ਉਸ ਦੇ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗੀ। ਮੇਰਾ ਮਕਸਦ ਇਹ ਸੀ ਕਿ ਮੈਂ ਉਸ ਦੇ ਨਾਲ ਦੋਸਤੀ ਕਰਨਾ ਚਾਹੁੰਦੀ ਸੀ। ਮੈਂ ਇੰਨਾ ਤਾਂ ਜਾਣ ਚੁੱਕੀ ਸੀ ਕਿ ਇਹ ਲੜਕੀ ਬੁਰੀ ਸੰਗਤ ਦੇ ਵਿੱਚ ਪੈ ਚੁੱਕੀ ਹੈ, ਪਰ ਜੇਕਰ ਇਹ ਮੇਰੇ ਨਾਲ ਰਹੇਗੀ ਤਾਂ ਮੈਂ ਇਸ ਦੀ ਸਹੀ ਤਰੀਕੇ ਨਾਲ ਦੇਖਭਾਲ ਕਰ ਸਕਦੀ ਸੀ ਅਤੇ ਇਸ ਨੂੰ ਬੁਰਾਈ ਦੇ ਰਸਤੇ ਤੋਂ ਹਟਾ ਕੇ ਚੰਗਿਆਈ ਦੇ ਰਸਤੇ ਤੇ ਲਿਆ ਸਕਦੀ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਅਸਲ ਦੇ ਵਿੱਚ ਹੋਰ ਹੀ ਸੀ, ਜਿਸ ਦਾ ਮੈਨੂੰ ਅੰਦਾਜ਼ਾ ਵੀ ਨਹੀਂ ਸੀ। ਕਾਫੀ ਸਮੇਂ ਤੱਕ ਉਹ ਮੇਰੇ ਨਾਲ ਗੱਲਾਂ ਕਰਦੀ ਰਹੀ ਅਤੇ ਫਿਰ ਆਪਣੇ ਕਮਰੇ ਦੇ ਵਿੱਚ ਉੱਠ ਕੇ ਚਲੀ ਗਈ। ਇਸ ਸਮੇਂ ਦੌਰਾਨ ਉਸਨੇ ਮੈਨੂੰ ਆਪਣੇ ਬਾਰੇ ਕੁਝ ਨਹੀਂ ਦੱਸਿਆ ਸੀ। ਮੈਂ ਸਮਝ ਗਈ ਕਿ ਉਹ ਲੜਕੀ ਗਲਤ ਹੋਣ ਦੇ ਨਾਲ-ਨਾਲ ਕਾਫੀ ਚਲਾਕ ਵੀ ਹੈ, ਇਸ ਕਰਕੇ ਉਹ ਆਪਣੇ ਤੇ ਕੋਈ ਗੱਲ ਨਹੀਂ ਆਉਣ ਦਿੰਦੀ। ਕੁਝ ਸਮੇਂ ਬਾਅਦ ਉਹ ਫਿਰ ਨਹਾ ਧੋ ਕੇ ਬਾਹਰ ਆਈ ਅਤੇ ਆਪਣੇ ਆਪ ਨੂੰ ਇੱਕ ਵੱਡੀ ਸਾਰੀ ਚਾਦਰ ਨਾਲ ਢੱਕ ਕੇ ਮੰਮੀ ਨੂੰ ਅਲਵਿਦਾ ਕਹਿ ਕੇ ਚਲੀ ਗਈ। ਅੱਜ ਤਾਂ ਮੇਰੀ ਸਹਿਣ ਸ਼ਕਤੀ ਜਵਾਬ ਦੇ ਗਈ ਸੀ। ਉਸ ਦੀ ਮਾਂ ਸਭ ਕੁਝ ਦੇਖਦੀ ਰਹਿ ਗਈ ਅਤੇ ਚੁੱਪਚਾਪ ਬੈਠੀ ਰਹੀ। ਮੈਂ ਗੁੱਸੇ ਦੇ ਨਾਲ ਉਹਨਾਂ ਦੇ ਵੱਲ ਦੇਖਿਆ ਤੇ ਕਿਹਾ ਕਿ ਤੁਸੀਂ ਪਾਗਲ ਹੋ ਗਏ ਹੋ? ਆਪਣੀ ਬੇਟੀ ਨੂੰ ਤੁਸੀਂ ਇਸ ਤਰ੍ਹਾਂ ਕਿਵੇਂ ਜਾਣ ਦਿੱਤਾ? ਕੀ ਤੁਹਾਨੂੰ ਨਹੀਂ ਪਤਾ ਕਿ ਉਹ ਇੱਕ ਜਵਾਨ ਲੜਕੀ ਹੈ? ਉਹ ਭਟਕ ਸਕਦੀ ਹੈ, ਗਲਤ ਸੰਗਤ ਦੇ ਵਿੱਚ ਪੈ ਸਕਦੀ ਹੈ। ਤੁਸੀਂ ਉਸ ਦੀ ਸਹੀ ਤਰ੍ਹਾਂ ਪਰਵਰਿਸ਼ ਕਿਉਂ ਨਹੀਂ ਕਰ ਰਹੇ ਹੋ? ਮੇਰੀ ਜਠਾਣੀ ਨੇ ਮੈਨੂੰ ਹੈਰਾਨੀ ਦੇ ਨਾਲ ਦੇਖਿਆ ਅਤੇ ਕਿਹਾ, ਦੇਖੋ ਮੀਨਾ, ਤੁਸੀਂ ਇਸ ਘਰ ਦੀ ਬਹੂ ਹੋ, ਪਰ ਤੁਸੀਂ ਅਜੇ ਨਵੇਂ-ਨਵੇਂ ਹੋ। ਤੁਸੀਂ ਸਾਡੇ ਘਰ ਦੇ ਮਾਮਲਿਆਂ ਦੇ ਬਾਰੇ ਕੁਝ ਜ਼ਿਆਦਾ ਨਹੀਂ ਜਾਣਦੇ ਹੋ। ਇਸ ਕਰਕੇ ਅਜੇ ਤੁਹਾਡਾ ਜ਼ਿਆਦਾ ਬੋਲਣ ਦਾ ਕੋਈ ਹੱਕ ਨਹੀਂ ਹੈ। ਤੁਹਾਡਾ ਅਜੇ ਨਵਾਂ-ਨਵਾਂ ਵਿਆਹ ਹੋਇਆ ਹੈ। ਆਪਣਾ ਧਿਆਨ ਆਪਣੇ ਵਿਆਹ ਤੇ ਰੱਖੋ। ਮੇਰਾ ਪਤੀ, ਮੇਰੀ ਸੱਸ, ਮੇਰੀ ਬੇਟੀ ਕੀ ਕਰਦੀ ਹੈ, ਇਹ ਸਾਡਾ ਮਾਮਲਾ ਹੈ। ਮੇਰੀ ਬੇਟੀ ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਇਹ ਮੇਰਾ ਮਾਮਲਾ ਹੈ। ਤੂੰ ਕੌਣ ਹੁੰਦੀ ਹੈ ਉਸ ਨੂੰ ਪਰਖਣ ਵਾਲੀ? ਮੇਰੀ ਜਠਾਣੀ ਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਕਿ ਕੀ ਮਾਂ ਇਸ ਤਰ੍ਹਾਂ ਦੀ ਵੀ ਹੁੰਦੀ ਹੈ ਜੋ ਆਪਣੀ ਔਲਾਦ ਦੇ ਨਾਲ ਇੰਨਾ ਬੁਰਾ ਕਰਦੀ ਹੈ। ਮੈਂ ਗੁੱਸੇ ਦੇ ਨਾਲ ਕਮਰੇ ਦੇ ਵਿੱਚ ਜਾ ਕੇ ਬੈਠ ਗਈ, ਪਰ ਆਪਣੇ ਆਪ ਨੂੰ ਕਾਬੂ ਦੇ ਵਿੱਚ ਨਹੀਂ ਕਰ ਸਕੀ ਸੀ। ਦੁਪਹਿਰ ਦੇ ਸਮੇਂ ਤਾਨੀਆ ਘਰ ਵਾਪਸ ਆ ਗਈ ਸੀ। ਉਸ ਦੇ ਚਿਹਰੇ ਤੇ ਫਿਰ ਇੱਕ ਅਜੀਬ ਜਿਹੀ ਥਕਾਨ ਸੀ। ਮੈਂ ਉਸ ਨੂੰ ਪਾਣੀ ਦਾ ਗਲਾਸ ਦਿੱਤਾ। ਉਸ ਨੇ ਤੁਰੰਤ ਪੂਰਾ ਗਲਾਸ ਇੱਕ ਹੀ ਵਾਰ ਪੀ ਲਿਆ ਅਤੇ ਉਹ ਮੇਰੇ ਵੱਲ ਦੇਖਦੀ ਹੋਈ ਬੋਲੀ ਅਤੇ ਮੇਰੀ ਸਿਹਤ ਦੇ ਬਾਰੇ ਪੁੱਛਣ ਲੱਗੀ।
ਅਤੇ ਫਿਰ ਉਸਨੇ ਅਚਾਨਕ ਆਪਣੀ ਮਾਂ ਤੇ ਦਾਦੀ ਦੇ ਬਾਰੇ ਵੀ ਪੁੱਛਿਆ। ਮੈਂ ਹੌਲੀ-ਹੌਲੀ ਉਸ ਨੂੰ ਸਾਰਿਆਂ ਦੇ ਬਾਰੇ ਦੱਸ ਦਿੱਤਾ ਤਾਂ ਉਸਨੇ ਸਿਰਫ ਇੰਨਾ ਕਿਹਾ ਕਿ ਉਹ ਬਹੁਤ ਥੱਕੀ ਹੋਈ ਹੈ, ਉਹ ਸੌਣ ਜਾ ਰਹੀ ਹੈ, ਥੋੜ੍ਹੇ ਸਮੇਂ ਬਾਅਦ ਆਰਾਮ ਕਰਕੇ ਉੱਠਾਂਗੀ ਤਾਂ ਮੈਨੂੰ ਦੁਪਹਿਰ ਦਾ ਖਾਣਾ ਦੇ ਦਿਓ ਕਿਉਂਕਿ ਮੈਨੂੰ ਭੁੱਖ ਲੱਗੀ ਹੈ। ਮੈਂ ਵੀ ਸਿਰ ਹਿਲਾ ਦਿੱਤਾ ਕਿ ਮੈਂ ਹੁਣ ਮਨ ਬਣਾ ਲਿਆ ਸੀ ਕਿ ਉਸ ਨੂੰ ਮੈਂ ਸਹੀ ਰਸਤੇ ਤੇ ਲੈ ਕੇ ਆਵਾਂਗੀ, ਪਰ ਅੱਜ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਸੱਚ ਮੈਨੂੰ ਕਿਵੇਂ ਪਤਾ ਲੱਗਣ ਵਾਲਾ ਹੈ। ਕੁਝ ਸਮੇਂ ਬਾਅਦ ਜਦੋਂ ਮੈਂ ਕਮਰੇ ਦੇ ਵਿੱਚ ਗਈ ਤਾਂ ਕਮਰੇ ਦੇ ਵਿੱਚ ਬਣੇ ਛੋਟੇ ਜਿਹੇ ਮੰਦਰ ਦੇ ਸਾਹਮਣੇ ਬੈਠੀ ਸੀ। ਮੈਂ ਉੱਥੇ ਹੀ ਬੈੱਡ ਤੇ ਬੈਠ ਕੇ ਉਸ ਦਾ ਇੰਤਜ਼ਾਰ ਕਰਨ ਲੱਗੀ ਕਿ ਜਦੋਂ ਉਹ ਉੱਠੇਗੀ ਤਾਂ ਮੈਂ ਉਸ ਨੂੰ ਖਾਣਾ ਦੇ ਦਿਆਂਗੀ। ਉਸ ਨੂੰ ਦੇਖ ਕੇ ਅੱਜ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋ ਰਹੀ ਸੀ ਕਿ ਤਾਨੀਆ ਇੰਨੀ ਧਾਰਮਿਕ ਕਦੋਂ ਤੋਂ ਹੋ ਗਈ ਕਿ ਪਰਮਾਤਮਾ ਦੇ ਨਾਲ ਇੰਨਾ ਸਮਾਂ ਬਿਤਾ ਰਹੀ ਸੀ। ਫਿਰ ਮੈਂ ਸੋਚਿਆ ਕਿ ਜ਼ਰੂਰ ਉਹ ਆਪਣੇ ਕੀਤੇ ਹੋਏ ਪਾਪਾਂ ਦੇ ਲਈ ਮਾਫੀ ਮੰਗ ਰਹੀ ਹੋਵੇਗੀ। ਜਦੋਂ ਉਸ ਨੂੰ ਮੰਦਰ ਦੇ ਅੱਗੇ ਬੈਠੇ ਕਾਫੀ ਸਮਾਂ ਹੋ ਗਿਆ ਤਾਂ ਮੈਂ ਉੱਠ ਕੇ ਉਸ ਦੇ ਕੋਲ ਚਲੀ ਗਈ। ਮੈਂ ਉਸ ਨੂੰ ਮੋਢੇ ਤੋਂ ਫੜ ਕੇ ਹਿਲਾਇਆ ਤਾਂ ਮੇਰੀ ਚੀਕ ਨਿਕਲ ਗਈ। ਮੈਂ ਜਲਦੀ ਨਾਲ ਉਸਦੇ ਛਾਤੀ ਤੇ ਹੱਥ ਰੱਖ ਕੇ ਦੇਖਿਆ ਤਾਂ ਉਸਦੇ ਦਿਲ ਦੀਆਂ ਧੜਕਣਾਂ ਬੰਦ ਹੋ ਚੁੱਕੀਆਂ ਸਨ। ਨੱਕ ਤੇ ਹੱਥ ਰੱਖਿਆ ਤਾਂ ਉੱਥੇ ਵੀ ਸਾਹ ਨਹੀਂ ਆ ਰਿਹਾ ਸੀ ਅਤੇ ਉਸ ਦੀ ਜਾਨ ਉਸ ਦੇ ਸਰੀਰ ਦੇ ਵਿੱਚੋਂ ਨਿਕਲ ਚੁੱਕੀ ਸੀ। ਹੈਰਾਨੀ ਦੇ ਮਾਰੇ ਮੇਰੀਆਂ ਅੱਖਾਂ ਤਾਂ ਬਾਹਰ ਨਿਕਲਣ ਨੂੰ ਹੋ ਗਈਆਂ ਸਨ। ਮੈਂ ਜਲਦੀ ਨਾਲ ਜ਼ੋਰ ਦੀ ਚੀਕ ਕੇ ਸਾਰਿਆਂ ਨੂੰ ਕਮਰੇ ਦੇ ਵਿੱਚ ਬੁਲਾਇਆ। ਸ਼ੁਕਰ ਸੀ ਕਿ ਘਰ ਦੇ ਵਿੱਚ ਦੋ ਮਰਦ ਮੌਜੂਦ ਸਨ। ਜਲਦੀ ਨਾਲ ਤਾਨੀਆ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰ ਉੱਥੇ ਜਾਂਦੇ ਹੀ ਸਾਨੂੰ ਇਹ ਹਕੀਕਤ ਪਤਾ ਲੱਗ ਗਈ ਕਿ ਤਾਨੀਆ ਦੀ ਮੌਤ 1 ਘੰਟਾ ਪਹਿਲਾਂ ਹੀ ਹੋ ਚੁੱਕੀ ਸੀ। ਅਸੀਂ ਸਾਰੇ ਉੱਥੇ ਹੀ ਰੋਣ ਤੇ ਚੀਕਣ ਲੱਗੇ। ਥੋੜ੍ਹੇ ਸਮੇਂ ਬਾਅਦ ਤਾਨੀਆ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ। ਸਾਰਿਆਂ ਦੇ ਮੂੰਹ ਤੇ ਇੱਕ ਹੀ ਗੱਲ ਸੀ ਕਿ ਲੜਕੀ ਕਿੰਨੀ ਸ਼ਰੀਫ ਸੀ, ਉਸ ਵਰਗੀ ਲੜਕੀ ਤਾਂ ਕੋਈ ਨਹੀਂ ਸੀ, ਇਸ ਤਰ੍ਹਾਂ ਦੀ ਮੌਤ ਤਾਂ ਨਸੀਬ ਵਾਲਿਆਂ ਨੂੰ ਮਿਲਦੀ ਹੈ। ਸਾਰੇ ਇਹੀ ਗੱਲਾਂ ਕਰ ਰਹੇ ਸਨ, ਪਰ ਸਾਡੇ ਘਰ ਵਾਲਿਆਂ ਦੇ ਚਿਹਰੇ ਉਤਰੇ ਹੋਏ ਸਨ। ਗਲੀ ਵਾਲੇ ਵੀ ਕੁਝ ਲੋਕ ਉਸ ਦੀ ਚੰਗਿਆਈ ਦੇ ਬਾਰੇ ਬੋਲ ਰਹੇ ਸਨ ਅਤੇ ਕੁਝ ਬੁਰਾਈ ਦੇ ਬਾਰੇ ਬੋਲ ਰਹੇ ਸਨ ਕਿ ਇਹ ਲੜਕੀ ਬਹੁਤ ਲੇਟ ਘਰ ਵਾਪਸ ਆਉਂਦੀ ਸੀ, ਪਤਾ ਨਹੀਂ ਕਿੱਥੇ ਕਿੱਥੇ ਜਾਂਦੀ ਸੀ। ਪਰ ਸਾਨੂੰ ਨਹੀਂ ਪਤਾ ਸੀ ਕਿ ਕੁਝ ਦਿਨਾਂ ਬਾਅਦ ਸਾਨੂੰ ਕੀ ਰਾਜ ਪਤਾ ਲੱਗਣ ਵਾਲਾ ਸੀ। ਮੇਰੀ ਜਠਾਣੀ ਦਾ ਤਾਂ ਰੋ ਰੋ ਕੇ ਬੁਰਾ ਹਾਲ ਸੀ। ਉਹਨਾਂ ਦੀ ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਮੈਨੂੰ ਉਹਨਾਂ ਤੇ ਤਰਸ ਆਉਣ ਲੱਗਿਆ ਸੀ। ਮੇਰੇ ਜੇਠ ਨੇ ਉਹਨਾਂ ਨੂੰ ਬਹੁਤ ਮੁਸ਼ਕਲ ਦੇ ਨਾਲ ਸੰਭਾਲਿਆ ਹੋਇਆ ਸੀ। ਇਹ ਗੱਲ ਤਾਂ ਸੱਚ ਸੀ ਕਿ ਤਾਨੀਆ ਸਿਰਫ ਉਹਨਾਂ ਦੇ ਨਾਲ ਹੀ ਗੱਲ ਕਰਦੀ ਸੀ, ਉਹ ਕਿਸੇ ਹੋਰ ਦੇ ਨਾਲ ਗੱਲ ਨਹੀਂ ਕਰਦੀ ਸੀ। ਪਰ ਉਹਨਾਂ ਦਾ ਉਸ ਨੂੰ ਨਜ਼ਰਅੰਦਾਜ਼ ਕਰਨਾ ਅਤੇ ਸਹੀ ਤਰੀਕੇ ਨਾਲ ਪਰਵਰਿਸ਼ ਨਾ ਕਰਨਾ ਮੈਨੂੰ ਬਹੁਤ ਬੁਰਾ ਲੱਗਦਾ ਸੀ ਅਤੇ ਅੱਜ ਉਸੇ ਦਾ ਹੀ ਨਤੀਜਾ ਸੀ ਕਿ ਤਾਨੀਆ ਸਾਡੇ ਵਿਚਕਾਰ ਨਹੀਂ ਸੀ। ਲਗਭਗ 10 ਦਿਨਾਂ ਦੇ ਬਾਅਦ ਕੁਝ ਲੋਕ ਸਾਡੇ ਘਰ ਦੇ ਵਿੱਚ ਆਏ। ਉਹਨਾਂ ਸਾਰਿਆਂ ਦੇ ਕੱਪੜਿਆਂ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਕਿਸੇ ਸੰਸਥਾ ਦੇ ਨਾਲ ਜੁੜੇ ਹੋਏ ਹਨ। ਉਹਨਾਂ ਨੇ ਆਉਂਦੇ ਹੀ ਮੇਰੀ ਜਠਾਣੀ ਦਾ ਨਾਮ ਪੁੱਛਿਆ ਅਤੇ ਜਲਦੀ ਨਾਲ ਮੇਰੀ ਜਠਾਣੀ ਉਹਨਾਂ ਨੂੰ ਮਿਲਣ ਦੇ ਲਈ ਆ ਗਈ। ਉਹਨਾਂ ਲੋਕਾਂ ਨੂੰ ਮਹਿਮਾਨਾਂ ਵਾਲੇ ਕਮਰੇ ਦੇ ਵਿੱਚ ਬਿਠਾ ਦਿੱਤਾ ਗਿਆ ਸੀ। ਪਾਣੀ ਵਗੈਰਾ ਦੇਣ ਤੋਂ ਬਾਅਦ ਅਸੀਂ ਸਾਰੇ ਵੀ ਉੱਥੇ ਹੀ ਬੈਠ ਗਏ। ਉਹ ਵੈਲਫੇਅਰ ਵਾਲੇ ਮੇਰੀ ਜਠਾਣੀ ਨੂੰ ਦੇਖਦੇ ਹੋਏ ਬੋਲੇ, ਤੁਹਾਡੀ ਬੇਟੀ ਨੇ ਸਾਡੀ ਸੰਸਥਾ ਦੇ ਲਈ ਬਹੁਤ ਕੁਝ ਕੀਤਾ ਹੈ, ਉਸ ਦੀ ਕੋਈ ਮਿਸਾਲ ਨਹੀਂ ਹੈ। ਮੈਂ ਧਿਆਨ ਦੇ ਨਾਲ ਉਹਨਾਂ ਲੋਕਾਂ ਦੀਆਂ ਗੱਲਾਂ ਸੁਣ ਰਹੀ ਸੀ। ਉਹ ਅੱਗੇ ਬੋਲੇ ਕਿ ਤੁਹਾਡੀ ਬੇਟੀ ਨੇ ਇਨਸਾਨੀਅਤ ਦੀ ਇੱਕ ਉੱਚੀ ਮਿਸਾਲ ਕਾਇਮ ਕੀਤੀ ਹੈ। ਉਹਨਾਂ ਨੇ ਬੁੱਢੇ ਬ੍ਰਿਧ ਲੋਕਾਂ ਦੇ ਲਈ ਜੋ ਕੰਮ ਕੀਤਾ ਹੈ, ਉਸ ਦੀ ਤਾਂ ਗੱਲ ਹੀ ਅਲੱਗ ਹੈ। ਪਰਮਾਤਮਾ ਉਹਨਾਂ ਨੂੰ ਸਵਰਗ ਦੇ ਵਿੱਚ ਜਗ੍ਹਾ ਦੇਵੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਸ ਲੜਕੀ ਨੇ ਜਾਂਦੇ ਜਾਂਦੇ ਇੱਕ ਅਜਿਹੀ ਸੰਸਥਾ ਖੜ੍ਹੀ ਕਰ ਦਿੱਤੀ ਹੈ ਜਿੱਥੇ ਬਜ਼ੁਰਗ ਲੋਕ ਆਪਣੀ ਬਾਕੀ ਬਚੀ ਹੋਈ ਜ਼ਿੰਦਗੀ ਬਹੁਤ ਆਰਾਮ ਦੇ ਨਾਲ ਗੁਜ਼ਾਰ ਸਕਦੇ ਹਨ। ਉਸ ਨੇ ਅਜਿਹੇ ਸਕੂਲ ਬਣਾਏ ਜਿੱਥੇ ਗਰੀਬ ਬੱਚਿਆਂ ਨੂੰ ਪੜ੍ਹਾਈ ਦਾ ਮੌਕਾ ਮਿਲ ਰਿਹਾ ਹੈ। ਉਸ ਨੇ ਇਸ ਸੰਸਥਾ ਨੂੰ ਇਸ ਤਰ੍ਹਾਂ ਸ਼ੁਰੂ ਕੀਤਾ ਕਿ ਹੁਣ ਲੋਕ ਲਗਾਤਾਰ ਇਸ ਸੰਸਥਾ ਦੇ ਨਾਲ ਜੁੜਦੇ ਜਾ ਰਹੇ ਹਨ। ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਜਾਓ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਬੇਟੀ ਨੇ ਕੀ ਕੰਮ ਕੀਤਾ ਹੈ। ਅਸੀਂ ਇਸ ਕੰਮ ਦੇ ਲਈ ਤੁਹਾਡੀ ਤਾਰੀਫ ਕਰਨ ਦੇ ਲਈ ਆਏ ਹਾਂ ਕਿ ਤੁਸੀਂ ਆਪਣੀ ਬੇਟੀ ਦੀ ਇੰਨੀ ਚੰਗੀ ਪਰਵਰਿਸ਼ ਕੀਤੀ ਹੈ ਅਤੇ ਤੁਹਾਡੀ ਬੇਟੀ ਦੇ ਨਾਲ ਨਾਲ ਸਾਹਿਲ ਨੇ ਵੀ ਉਸ ਦਾ ਬਹੁਤ ਸਾਥ ਦਿੱਤਾ ਹੈ। ਅਸੀਂ ਉਸ ਦੀ ਵੀ ਬਹੁਤ ਤਾਰੀਫ ਕੀਤੀ ਹੈ ਕਿ ਉਸ ਦੇ ਵਰਗੀ ਨੌਜਵਾਨ ਪੀੜ੍ਹੀ ਵੀ ਲੋਕਾਂ ਦੀ ਮਦਦ ਕਰ ਸਕਦੀ ਹੈ। ਤੁਹਾਡੀ ਬੇਟੀ ਨੇ ਵਿਧਵਾਵਾਂ ਅਤੇ ਅਨਾਥਾਂ ਦੇ ਲਈ ਵੀ ਬਹੁਤ ਕੁਝ ਕੀਤਾ ਹੈ। ਉਸ ਨੇ ਜਾਂਦੇ ਜਾਂਦੇ ਇੰਨੇ ਗਰੀਬਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਜਲਾਏ ਹਨ ਜਿਸ ਦਾ ਕੋਈ ਅੰਤ ਨਹੀਂ ਹੈ। ਤੁਹਾਡੀ ਬੇਟੀ ਦੀ ਤਾਂ ਗੱਲ ਹੀ ਅਲੱਗ ਹੈ। ਜਦੋਂ ਕਿ ਸਾਡਾ ਪੂਰਾ ਪਰਿਵਾਰ ਉਸ ਆਦਮੀ ਅਤੇ ਉਸ ਔਰਤ ਨੂੰ ਦੇਖ ਰਹੇ ਸਨ। ਉਹ ਲੋਕ ਮੇਰੀ ਜਠਾਣੀ ਦੇ ਸਾਹਮਣੇ ਇੱਕ ਵੱਡੀ ਰਕਮ ਰੱਖਦੇ ਹੋਏ ਬੋਲੇ, ਤੁਹਾਡੀ ਬੇਟੀ ਨੇ ਸਾਡੀ ਸੰਸਥਾ ਦੇ ਲਈ ਇੰਨਾ ਕੁਝ ਕੀਤਾ ਹੈ, ਇਹ ਉਸ ਦੇ ਵੱਲੋਂ ਇੱਕ ਛੋਟਾ ਜਿਹਾ ਇਨਾਮ ਹੈ। ਵੈਸੇ ਤਾਂ ਇਹ ਉਹਨਾਂ ਨੂੰ ਉਹਨਾਂ ਦੇ ਜਿਉਂਦੇ ਦੇ ਹੀ ਦੇਣ ਦਾ ਇਰਾਦਾ ਸੀ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀ। ਹੁਣ ਅਸੀਂ ਉਸ ਦੀ ਇਸ ਅਮਾਨਤ ਨੂੰ ਆਪਣੇ ਕੋਲ ਨਹੀਂ ਰੱਖ ਸਕਦੇ, ਇਸ ਕਰਕੇ ਇਹ ਅਮਾਨਤ ਅਸੀਂ ਤੁਹਾਨੂੰ ਦੇ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਕਿਸੇ ਚੰਗੇ ਕੰਮ ਦੇ ਵਿੱਚ ਲਗਾਓਗੇ, ਕਿਉਂਕਿ ਇਹ ਤੁਹਾਡੀ ਬੇਟੀ ਦੀ ਮਿਹਨਤ ਦੀ ਕਮਾਈ ਹੈ। ਉਹ ਲੋਕ ਇਹ ਕਹਿ ਕੇ ਚਲੇ ਗਏ ਅਤੇ ਅਸੀਂ ਸਾਰੇ ਲੋਕ ਹੈਰਾਨ ਹੋ ਗਏ ਸੀ। ਜੋ ਪੂਰਾ ਘਰ ਤਾਨੀਆ ਦੇ ਨਾਲ ਨਫ਼ਰਤ ਕਰਦਾ ਸੀ, ਕੋਈ ਵੀ ਉਸ ਦੇ ਨਾਲ ਗੱਲ ਕਰਨਾ ਠੀਕ ਨਹੀਂ ਸਮਝਦਾ ਸੀ। ਇੱਥੋਂ ਤੱਕ ਕਿ ਮੈਂ ਵੀ ਉਸ ਨੂੰ ਨਫ਼ਰਤ ਦੇ ਨਾਲ ਦੇਖਦੀ ਸੀ। ਸਾਰੇ ਉਸ ਨੂੰ ਬੁਰਾ ਭਲਾ ਕਹਿੰਦੇ ਸਨ। ਸਾਰਿਆਂ ਦੇ ਮੂੰਹ ਤੇ ਇੱਕ ਹੀ ਗੱਲ ਹੁੰਦੀ ਸੀ ਕਿ ਉਹ ਕਿੱਥੇ ਜਾ ਰਹੀ ਹੈ, ਕੀ ਕਰ ਰਹੀ ਹੈ। ਅਤੇ ਅੱਜ ਜਦੋਂ ਸਾਰਿਆਂ ਨੂੰ ਪਤਾ ਲੱਗਿਆ ਤਾਂ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਤਾਨੀਆ ਦੇ ਲਈ ਮਾਣ ਸੀ। ਅੱਜ ਮੈਨੂੰ ਪਤਾ ਲੱਗਿਆ ਕਿ ਉਸ ਨੂੰ ਇਸ ਤਰ੍ਹਾਂ ਦੀ ਮੌਤ ਕਿਵੇਂ ਨਸੀਬ ਹੋਈ, ਉਸ ਦੀ ਆਤਮਾ ਇੰਨੀ ਆਸਾਨੀ ਦੇ ਨਾਲ ਕਿਵੇਂ ਨਿਕਲ ਗਈ। ਅੱਜ ਮੈਨੂੰ ਆਪਣੇ ਸਹੁਰੇ ਘਰ ਤੇ ਗਰਵ ਮਹਿਸੂਸ ਹੋ ਰਿਹਾ ਸੀ। ਮੇਰਾ ਵਿਆਹ ਕਿੰਨੀ ਚੰਗੀ ਥਾਂ ਤੇ ਹੋਇਆ ਸੀ। ਜਦੋਂ ਕਿ ਮੈਂ ਆਪਣੀ ਜਠਾਣੀ ਦੇ ਵੱਲ ਦੇਖਿਆ ਤਾਂ ਅੱਜ ਵੀ ਉਹ ਮੁਸਕਰਾ ਰਹੀ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਸਾਰਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਇਹ ਸਭ ਕੁਝ ਕੀ ਹੈ, ਤਾਂ ਉਹ ਇਹੀ ਬੋਲੀ ਕਿ ਮੈਂ ਸਭ ਕੁਝ ਜਾਣਦੀ ਹਾਂ, ਮੇਰੀ ਤਾਨੀਆ ਮੈਨੂੰ ਸਭ ਕੁਝ ਦੱਸਦੀ ਸੀ। ਬਸ ਉਸ ਨੇ ਮੇਰੇ ਤੋਂ ਵਾਅਦਾ ਲਿਆ ਸੀ ਕਿ ਮੈਂ ਕਿਸੇ ਨੂੰ ਵੀ ਉਸ ਦੀ ਇਹ ਸੱਚਾਈ ਦੇ ਬਾਰੇ ਨਹੀਂ ਦੱਸਾਂਗੀ। ਉਹ ਕਹਿੰਦੀ ਸੀ ਕਿ ਉਹ ਇੰਨੀ ਚੁੱਪਚਾਪ ਮਿਹਨਤ ਕਰੇਗੀ ਕਿ ਉਸ ਦੀ ਸਫਲਤਾ ਰੌਲਾ ਪਾ ਦੇਵੇਗੀ ਅਤੇ ਅੱਜ ਉਸਨੇ ਉਹ ਕੰਮ ਕਰ ਦਿਖਾਇਆ ਹੈ। ਮੈਨੂੰ ਆਪਣੀ ਤਾਨੀਆ ਤੇ ਬਹੁਤ ਗਰਵ ਹੈ, ਜਦੋਂ ਕਿ ਮੇਰੀ ਜਠਾਣੀ ਇਹ ਕਹਿ ਕੇ ਆਪਣੇ ਕਮਰੇ ਦੇ ਵਿੱਚ ਚਲੀ ਗਈ ਸੀ ਅਤੇ ਅੱਜ ਮੈਨੂੰ ਆਪਣੀ ਸੋਚ ਤੇ ਬਹੁਤ ਸ਼ਰਮ ਮਹਿਸੂਸ ਹੋ ਰਹੀ ਸੀ ਕਿ ਮੈਂ ਤਾਨੀਆ ਦੇ ਬਾਰੇ ਕਿੰਨਾ ਗਲਤ ਸੋਚਿਆ ਸੀ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।